ਉਹਦੇ ਦੁੱਖ ਤੇ ਗਮ ਮਿਟਾਵਦੀ ਏ। ਸਭ ਗੁਣ ਦਾਤਾ ਦੀਨ ਦਿਆਲਾ, ਮੇਟ ਅੰਧੇਰਾ ਕਰੋ ਉਜਾਲਾ। ਖੋਲੋ ਲੱਗਾ ਅਕਲ ਨੂੰ ਤਾਲਾ, ਆ ਜਾਏ ਸਮਝ ਗਵਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ। ਇਹ ਸੰਸਾਰ ਦੁੱਖਾਂ ਦੀ ਖਾਣ, ਮਾਇਆ ਕਰਦੀ ਨਸ਼ਟ ਗਿਆਨ। ਨੀਵੇਂ ਮਨ ਕੀਏ ਵਿਦਵਾਨ ਜਿਸਰੋ, ਉਤਾਰੋ ਬੋਝਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰੀਆਂ ਚੋਜਾਂ ਨੂੰ, ਜੀਵਨ ਸਫਲ ਬਣਾਵਣ ਖਾਤਰ। ਤੂੰ ਹੈ ਜਨਮ ਮਰਨ ਤੋਂ ਵਾਰਾ, ਤੇਰਾ ਸਭ ਸੇ ਰੂਪ ਪਿਆਰਾ। ਹਮ ਕੋ ਖਿਨ ਖਿਨ ਭੁੱਲਨ ਹਾਰਾ, ਬਖਸ਼ੋ ਉਤਮ ਵਿਚਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ। ਤੁਝ ਕੋ ਦੇਵੀ ਦੇਵਤੇ ਗਾਵਣ, ਪੰਡਤ ਮੁੱਲਾ ਨਿਤ ਮਨਾਵਣ, ਹਿੰਦੂ ਸਿੱਖ ਬਲਿਹਾਰੇ ਜਾਵਣ ਕਰਦੇ ਤੇਰੀਆਂ ਖੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰੀਆਂ ਚੋਜਾਂ ਨੂੰ, ਜੀਵਨ ਸਫਲ ਬਣਾਵਣ ਖਾਤਰ। ਰਕਤ ਬੀਜ ਪਸਾਰਾ ਕਰਕੇ, ਮਿੱਟੀ ਵਿੱਚ ਪੰਜੇ ਤੱਤ ਭਰ ਕੇ, ਜੋੜੇ ਕੜੇ ਮਦੀਨ ਤੇ ਠਣ ਕੇ ਪਾਏ ਗੂੜ ਪਿਆਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਗੁਣੀ ਗਿਆਨੀ। ਸਿਮਰਨ ਨਿਸ ਦਿਨ ਜੋ ਪ੍ਰੈ ਨਾਨਕ, ਲੋਚੈ ਦਰਸ਼ਨ ਜਿਉ ਸਨਕਾਦਿਕ। ਜੋਗੀ ਜਤੀ ਉਦਾਸੀ ਆਦਿਕ ਲੱਭਦੇ ਤੇਰੀਆਂ ਖੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰੀਆਂ ਚੋਜਾਂ ਨੂੰ, ਜੀਵਨ ਸਫਲ ਬਣਾਵਣ ਖਾਤਰ। ਸ਼ਹਿਰ ਇਸ਼ਕ ਤੁਝੇ ਤੇ ਧਾਰਨ ਤੇਰੀ, ਉਪਮਾ ਨਿਤ ਪੁਕਾਰਨ, ਹਮਰੇ ਕਰਦੇ ਬਿਘਨ ਨਿਵਾਰਨ ਹੈ। ਅਰਜੀ ਸਰਕਾਰਾਂ ਨੂੰ, ਲਿਖ ਨਾ ਸਕਦੇ ਪੂਰੀ ਬੇਨਤੀ ਤੇਰਿਆਂ।
ਹੂੰ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੋਵੇਂ ਹੱਥ ਪਾਓ ਮਹਾਰਾਜ ਨੂੰ ਜੀ,
ਦੋਨੇ ਹੱਥ ਪਾਓ ਜੀ, ਕੋਈ ਠੀਕ ਹੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ